ਮਾਂ ਮੈਂ ਸਹੁਰੇ ਜਾ ਆਈ ਆਂ, ਮਾਂ ਮੈਂ ਸਹੁਰੇ ਜਾ ਆਈ ਆਂ। ਘੂਰਦਾ ਸੀ ਸਹੁਰਾ ਮੈਨੂੰ ਮਾਰੀ ਜਾਵੇ ਸੱਸ, ਘੂਰਦਾ ਸੀ ਸਹੁਰਾ ਮੇਰੇ ਮਾਰੀ ਜਾਵੇ ਸੱਸ। ਕਿਹਨਾਂ ਦੀ ਮੈਂ ਧੀ ਆਈ ਚੰਗੀ ਤਰ੍ਹਾਂ ਦੱਸ, ਕੱਲੇ ਕੱਲੇ ਤਾਈਂ ਸਬਕ ਪੜ੍ਹਾਈਆਂ। ਮਾਂ ਮੈਂ ਸਹੁਰੇ, ਸਹੁਰੇ, ਮਾਂ ਮੈਂ ਸਹੁਰੇ ਜਾ ਆਈ ਆਂ, ਮਾਂ ਮੈਂ ਸਹੁਰੇ ਜਾ ਆਈ ਆਂ, ਮਾਂ ਮੈਂ ਸਹੁਰੇ ਜਾ ਆਈ ਆਂ। ਸੱਸ ਮੈਨੂੰ ਕਹਿੰਦੀ ਨੀ ਤੂੰ ਭੁੱਖੇ ਘਰੋਂ ਆਈ ਨੀ, ਨਾ ਟੀਵੀ ਕਾਰ ਨਾ ਫਰਿੱਜ ਤੂੰ ਲਿਆਈ ਨੀ। ਉਹਦੇ ਉਹਦੇ ਪਤੀ ਕੋਲ ਖੁੰਬ ਠੱਪਵਾਈ, ਉਹਦੇ ਉਹਦੇ ਪਤੀ ਕੋਲ ਖੁੰਬ ਠੱਪਵਾਈ। ਚੋਰੀ ਦਾਲ ਸਹੁਰੇ ਦੀ ਚ ਲੂਣ ਵੱਧ ਪਾ ਕੇ ਸਹੁਰੇ ਕੋਲੋਂ ਮੈਂ ਸੱਸ ਦੀ ਗੁੱਤ ਨੀ ਪਟਾਈਆਂ। ਮਾਂ ਮੈਂ ਸਹੁਰੇ, ਮੈਂ ਸਹੁਰੇ, ਮਾਂ ਮੈਂ ਸਹੁਰੇ ਜਾ ਆਈ ਆਂ, ਮਾਂ ਮੈਂ ਸਹੁਰੇ ਜਾ ਆਈ ਆਂ। ਜੇਠ ਪੁੱਠਾ ਝਾਕਦਾ ਤੇ ਰੋਅਬ ਜਿਹਾ ਮਾਰਦਾ, ਦਾਰੂ ਪੀ ਕੇ ਸੱਜੇ ਖੱਬੇ ਗੇੜੇ ਜਿਹੇ ਮਾਰਦਾ। ਝੂਠੀ ਲੁੱਤੀ ਲਾ ਕੇ ਦੋਵੇਂ ਭਾਈਆਂ ਨੂੰ ਵਿਗਾੜਤਾ, ਝੂਠੀ ਲੁੱਤੀ ਲਾ ਕੇ ਦੋਵੇਂ ਭਾਈਆਂ ਨੂੰ ਵਿਗਾੜਤਾ। ਫਸੇ ਰਹਿਣ ਸਿੰਘ ਉਹਦੀ ਬੈਠਕ ਦੇ ਖੁੰਝੇ ਤਵੀਤ ਦਵਾ ਆਈਆਂ। ਮਾਂ ਮੈਂ ਸਹੁਰੇ, ਮੈਂ ਸਹੁਰੇ, ਮਾਂ ਮੈਂ ਸਹੁਰੇ ਜਾ ਆਈ ਆਂ, ਮਾਂ ਮੈਂ ਸਹੁਰੇ ਜਾ ਆਈ ਆਂ, ਮਾਂ ਮੈਂ ਸਹੁਰੇ ਜਾ ਆਈ ਆਂ। ਕੀ ਦੱਸਾਂ ਤੇਰਾ ਜਵਾਈ ਕਿਹੜਾ ਚੱਜ ਦਾ, ਸਾਰਾ ਦਿਨ ਪੱਬ ਦਾ ਉਹ ਗੋਡਾ ਨਹੀਂ ਉਹ ਛੱਡਦਾ। ਪੈੜ ਉਹਦੀ ਵਿੱਚੋਂ ਪੈੜ ਬਾਹਰ ਨਹੀਂ ਉਹ ਕੱਢਦਾ। ਰੱਖਣਾ ਸੀ ਆਪ ਜੋਗਾ ਕਾਸ ਤੋਂ ਵਿਆਹਿਆ, ਰੱਖਣਾ ਸੀ ਆਪ ਜੋਗਾ ਕਾਸ ਤੋਂ ਵਿਆਹਿਆ। ਮੈਂ ਕੰਜਰੀ ਨੂੰ ਸੱਚੀਆਂ ਸੁਣਾਈਆਂ। ਮਾਂ ਮੈਂ ਸਹੁਰੇ, ਮੈਂ ਸਹੁਰੇ, ਮਾਂ ਮੈਂ ਸਹੁਰੇ ਜਾ ਆਈ ਆਂ, ਮਾਂ ਮੈਂ ਸਹੁਰੇ ਜਾ ਆਈ ਆਂ। ਰੱਖਣਾ ਜੇ ਮੈਨੂੰ ਹੋ ਜਾ ਲਾਣੇ ਨਾਲ ਅੱਡ ਵੇ, ਰੱਖਣਾ ਜੇ ਮੈਨੂੰ ਹੋ ਜਾ ਲਾਣੇ ਨਾਲ ਅੱਡ ਵੇ। ਹੱਥ ਦੇਵੀ ਦੇ ਮੈਂ ਲਿਖਤ ਫੜਾਈਆਂ। ਮਾਂ ਮੈਂ ਸਹੁਰੇ, ਮੈਂ ਸਹੁਰੇ, ਮਾਂ ਮੈਂ ਸਹੁਰੇ ਜਾ ਆਈ ਆਂ, ਮਾਂ ਮੈਂ ਸਹੁਰੇ ਜਾ ਆਈ ਆਂ।